ਉਹ ਪੂਰਾ ਪੱਟਾਂ ਦੇ ਵਿੱਚ ਫਿਕਸ ਗੁਲਾਬੀ ਲੇਵਾ ਆ ਗਿਆ ਤੇ ਐ ਨਹੀਂ ਹੈਗਾ ਡੋਕਲ ਜਿਹਾ ਲੇਵਾ ਹੋਊ। ਦੋ ਦੰਦ ਆ ਗਈ, ਇਹ ਪਹਿਲਾ ਸੂਆ ਸੂੰਦੀ ਆ ਤੇ ਦਿਨ ਹਜੇ
ਹੁਣ ਤੋਲ ਕੇ 17 ਦੇਵਾਂਗੇ, 2 ਦਿਨਾਂ ਨੂੰ ਆਊਗਾ ਬੰਦਾ 18 19 ਦੇਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਆ ਪਿੰਡ ਘੁੰਮਣ ਦੇ ਵਿੱਚ। ਬਾਈ ਕੋਲੇ ਨਾ ਅੱਜ ਆਪਾਂ ਤੁਹਾਨੂੰ ਦੋ ਗਾਵਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਇੱਕ ਤਾਂ ਜਿਵੇਂ ਆਹ ਆ ਗਈ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਦੀ, ਤੇ ਇਹ ਆਪਾਂ ਨੂੰ ਨਾ ਸੂਈ ਸਵਾਈ ਮਿਲੂਗੀ ਮਿੱਤਰੋ। ਤੇ ਇਧਰਲੇ ਪਾਸੇ ਜਿਹੜੇ ਹੋਰ ਵੀ ਪਸ਼ੂ ਜਿਹੜੇ ਹੈਗੇ ਬਾਈ ਦੇ, ਇੱਕ ਵਹਿੜ ਜਿਹੜੀ ਹੈਗੀ ਨਾ ਘਰੇ ਰੱਖੀ ਹੋਈ ਆ ਗਈ ਜਿਵੇਂ, ਉਹ ਇੱਕ ਅੰਦਰ ਖੜੀ ਆ। ਤੇ ਪਹਿਲੇ ਨੰਬਰ ਦੇ ਉੱਤੇ ਆਪਾਂ ਤੁਹਾਨੂੰ ਨਾ ਜਾਣਕਾਰੀ ਲੈ ਕੇ ਦੇਣੀ ਹੈ ਜਿਹੜੀ ਆਹ ਆ ਗਈ ਇੱਕ ਪਹਿਲਾ ਸੂਆ ਸੂਣ ਵਾਲੀ ਜਰਸੀ। ਆਜੋ ਬਾਈ ਗੁਰਪ੍ਰੀਤ ਨਾਲ ਕਰਵਾਈਏ ਆਪਾਂ ਗੱਲਬਾਤ। ਤੇ ਇੱਕ ਆਪਾਂ ਬੇਨਤੀ ਕਰਦੇ ਹੁੰਦੇ ਆ, ਕੋਈ ਵੀ ਤਸੱਲੀ ਕਰਨੀ ਆ ਹਨਾ, ਮਾਲਕਾਂ ਦੇ ਘਰੇ ਆ ਕੇ ਆਪਦੀ ਦੋ ਡੰਗ ਦੀ ਚਵਾਈ ਕਰਕੇ ਤੁਸੀਂ ਤਸੱਲੀ ਜ਼ਰੂਰ ਕਰਿਆ ਕਰੋ। ਆਓ ਕਰਾਂਗੇ ਗੱਲਬਾਤ। ਬਾਕੀ ਜੇ ਤੁਹਾਨੂੰ ਆਹ ਜਰਸੀ ਤੇ HF ਨਸਲ ਦੀ ਗਾਂ ਜੇ ਸੋਹਣੀ ਲੱਗੀ ਨਾ, ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਾਮ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਗੁਰਪ੍ਰੀਤ ਸਿੰਘ, ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਮੌੜ ਦੇ ਤਾਂ ਆਪਣੇ ਜਮਾ ਮੌੜ ਮੰਡੀ ਦੇ ਨਾਲ ਠੀਕ ਹੈ।
ਮੌੜ ਤੋਂ 5 ਕਿਲੋਮੀਟਰ ਹੈ ਜੀ। ਮਾਨਸਾ ਕੈਂਚੀਆਂ ਤੋਂ 14 ਕਿਲੋਮੀਟਰ।
ਠੀਕ ਆ ਬਾਈ ਗੁਰਪ੍ਰੀਤ। ਅੱਛਾ ਬਾਈ ਗੁਰਪ੍ਰੀਤ, ਜਿਵੇਂ ਆਪਣੇ ਕੋਲੇ ਪਹਿਲੇ ਨੰਬਰ ਦੇ ਉੱਤੇ ਆ ਗਈ ਤੇਰੀ ਜਰਸੀ ਗਾਂ ਹਨਾ?
ਹਾਂਜੀ ਬਾਈ।
ਇਹਦੀ ਡਿਟੇਲ ਦੱਸ ਬਾਈ ਪਹਿਲਾਂ ਵੀ ਜਿਹੜਾ ਇਹਦਾ ਸੂਆ ਆ ਗਿਆ ਹਨਾ, ਸੂਆ ਜਿਹੜਾ ਇਹਦਾ ਹੈਗਾ।
ਰਮਨ, ਸੂਆ ਸੂੰਦੀ ਹੈ ਪਹਿਲਾ।
ਠੀਕ ਹੈ।
ਮੂੰਹੋਂ ਦੋ ਦੰਦ ਹੈ ਜੀ।
ਠੀਕ ਆ ਬਾਈ।
ਹਾਂਜੀ, ਇਹਦੇ 20 ਦਿਨ ਬਾਕੀ ਹੈ।
20 ਦਿਨ ਬਾਕੀ ਆ।
ਹਾਂ, 21 ਤਰੀਕ ਨੂੰ ਦਿਨ ਪੂਰੇ ਹੋਣਗੇ ਇਹਦੇ, ਜਿਹੜੀ ਸਤੰਬਰ ਆਊਗੀ।
ਠੀਕ ਆ। ਠੀਕ ਹੈ, 21 ਤਰੀਕ ਨੂੰ।
ਹਾਂਜੀ।
ਅੱਛਾ, 20 ਦਿਨ ਆਪਣੀ ਘਰ ਦੀ ਆ ਗਈ।
ਘਰ ਦੀ ਆ ਗਈ।
ਠੀਕ ਆ। ਤੇ ਜਿਹੜੇ ਇਹ ਗੱਭਣ ਆ, ਗੱਭਣ ਕਿਹੜੇ ਟੀਕੇ ਤੋਂ ਆ ਬਾਈ?
ਹਾਂਜੀ, ਇਹ ਜੌਕੀ ਦੇ ਸੀਮਨ ਤੋਂ ਗੱਭਣ ਹੈ ਜੀ।
ਅੱਛਾ, ਇਹ ਜੌਕੀ ABS ਦਾ ਆ ਗਿਆ ਕਿ ABS ਦਾ।
ABS ਦਾ ਜੀ। ਹਾਂਜੀ।
ਠੀਕ ਆ। ਲਓ ਵੀ ਖੋਲੋ ਬਾਈ ਕਰ ਆਪਾਂ ਜਿਹੜੀ ਹੈਗੀ ਨਾ ਮਿੱਤਰੋ, ਇੱਧਰ ਦਿਖਾਈ ਬਾਈ, ਇਹ ਆਹ ਡਾਇਰੀ ਦੇ ਉੱਤੇ ਜਿਹੜਾ ਹੈਗਾ ਨਾ ਆਹ ਲਿਖਿਆ ਪਿਆ ਜੌਕੀ ਦਾ, ਤੇ ਦਿਨ ਤਰੀਕ ਹੁੰਦਾ 21/12। ਆਹ ਦੇਖ ਲਓ ਤੁਸੀਂ ਵੀ 24 ਨੂੰ ਭਰਾਇਆ ਸੀ ਹੈ।
ਹਾਂਜੀ ਹਾਂਜੀ।
ਠੀਕ ਆ। ਆ ਦੇਖੋ, ਇਹ ਆ ਗਈ ਮਿੱਤਰੋ ਜਰਸੀ ਦਾ, ਤੁਸੀਂ ਫੇਸ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤੁਸੀਂ ਫੇਸ ਚੈੱਕ ਕਰ ਲਓ। ਬਾਕੀ ਕਰਮਾਂ ਵਾਲੀ ਨਾ 20 ਦਿਨ ਹਜੇ ਬਾਕੀ ਪਏ ਆ, ਤੇ ਲੇਵਾ ਜਿਹੜਾ ਬਣਾਊਗੀ ਨਾ ਉਹ ਬਹੁਤ ਹੀ ਜ਼ਿਆਦਾ ਸੋਹਣਾ ਸੁਨੱਖਾ ਲੇਵਾ ਤਿਆਰ ਕਰਨਾ। ਇਹ ਇੱਧਰ ਆ ਕੇ ਨਾ ਲੰਮੀ ਤੋਰ ਦੇ ਬਾਈ ਕਰਾਂ, ਇਹ ਲੈ ਚੱਲ ਬਾਈ। ਇਹ ਆ ਦੇਖੋ ਹੁਣ ਤੁਸੀਂ, ਜਿਹੜੀ ਇਹ ਜਰਸੀ ਮੂੰਹੋਂ ਦੋ ਦੰਦ ਆ ਗਈ, ਇਹ ਪਹਿਲਾ ਸੂਆ ਸੂੰਦੀ ਆ ਤੇ ਦਿਨ ਹਜੇ 20 ਪਏ ਆ ਮਿੱਤਰੋ। ਤੇ ਲੇਵਾ ਕਰਮ ਵਾਲੀ ਹੁਣੀ ਜਿਹੜਾ ਹੈਗਾ ਨਾ ਬਹੁਤ ਜ਼ਿਆਦਾ ਚੰਗਾ ਤਿਆਰ ਕਰਦੀ ਤੁਰੀ ਆਉਂਦੀ ਆ। ਹਾਈਟ ਜਿਹੜੀ ਹੈਗੀ ਆ ਉਹ ਜਮਾ ਆਪਾਂ ਐ ਨਹੀਂ ਕਹਿੰਦੇ ਬਾਹਲੀ ਵੱਡੀ, ਮੀਡੀਅਮ ਜੀ ਹਾਈਟ ਆ ਜਿੰਨੀ ਕਿ ਇਹਨਾਂ ਦੀ ਹੁੰਦੀ ਆ। ਅੱਛਾ ਗੁਰਪ੍ਰੀਤ ਬਾਈ, ਜਿਵੇਂ ਆਪਾਂ ਇੱਧਰ ਕਰੀ ਇੱਕ ਵਾਰੀ। ਅੱਛਾ ਗੁਰਪ੍ਰੀਤ, ਜਿਵੇਂ ਮਾੜਾ ਇੱਧਰ ਇੱਕ ਮੌਕੇ ਦਾ ਨਿਸ਼ਾਨ ਜਿਹਾ ਜ਼ਰੂਰ ਹੈਗਾ ਹਨਾ।
ਜ਼ਰੂਰ ਹੈਗਾ ਵੀਰੇ ਇੱਕ।
ਠੀਕ ਆ ਗੱਲ, ਚਲੋ ਉਹ ਦਿਖਾਈ ਗੱਲ ਚੰਗੀ ਹੁੰਦੀ ਆ।
ਹਾਂਜੀ।
ਅੱਛਾ ਬਾਈ ਗੁਰਪ੍ਰੀਤ, ਇਹਦਾ ਜੇ ਰੇਟ ਦੀ ਗੱਲ ਕਰ ਲਈਏ, ਰੇਟ ਕਿੰਨਾ ਕਰਤਾ ਇਹਦਾ?
ਰੇਟ ਵੀਰੇ ਆਲਾ 80 ਕਰਾ ਲੇ, 85 ਕਰਾ ਲੇ, ਦੇਣ ਲੈਣ 75,000 ਦੀ ਵੱਛੀ ਦੇਵਾਂਗੇ।
ਅੱਛਾ, 75,000 ਦੀ।
ਹਾਂਜੀ।
ਦੇਣਾ 20 ਪਏ।
ਅੱਜ ਹਾਂਜੀ, 20 ਦਿਨ ਪਏ ਆ, ਇਹ ਰੇਟ ਹੁਣ ਦਾ ਹੋਊਗਾ ਰਮਨ।
ਠੀਕ ਹੈ।
ਜਦੋਂ ਵੱਛੀ ਤਿਆਰ ਹੋ ਗਈ ਉਦੋਂ ਦਾ ਰੇਟ ਹੋਊ।
ਤੇਰੀ ਆਸ ਮੁਤਾਬਕ ਬਾਈ ਗੁਰਪ੍ਰੀਤ ਕਿੰਨਾ ਕੁ ਦੁੱਧ ਪਾ ਦੂਗੀ?
ਵੀਰੇ ਅਸੀਂ ਤਾਂ 17-18 ਲੀਟਰ ਮੰਨ ਕੇ
ਵੈਰੀ ਗੁੱਡ, ਠੀਕ ਆ। ਅੱਛਾ ਬਾਈ, ਜਿਵੇਂ ਗੁਰਪ੍ਰੀਤ ਤੇਰੀ ਆ ਗਈ ਦੂਜੇ ਨੰਬਰ ਤੇ ਆਹ ਵਹਿੜ ਹਨਾ?
ਹਾਂਜੀ।
ਯਾਰ ਇਹਦਾ ਤਾਂ ਜੇ ਆਪਾਂ ਗੱਲ ਕਰ ਲਈਏ ਵੀ ਕੱਦ ਕਾਠ ਵੀ ਪੂਰਾ ਆ ਗਿਆ।
ਕੱਦ ਕਾਠ ਦੇਖੋ ਰਮਨ ਵੀ ਤਕਰੀਬਨ ਪੂਰੇ ਮੇਰੇ ਛਾਤੀ ਦੇ ਮੇਲ ਹੀ ਆਉਂਦੀ ਹੈ ਜਾ ਕੇ।
ਹਾਂ, ਬੇਲ ਵੀ ਪੂਰੀ। ਠੀਕ ਆ, ਬੇਲ ਵੀ ਚੰਗੀ ਆ ਗਈ।
ਹਾਂ, ਬੇਲ ਵੀ ਚੰਗੀ ਹੈ ਰਮਨ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਰਮਨ ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਹੈ।
ਹਾਂਜੀ, ਮਗਰ ਬੱਚਾ ਜੀ।
ਠੀਕ ਹੈ, ਤੇ ਮਗਰ ਬੱਚਾ ਬਈ? ਮਗਰ ਬੱਚਾ।
ਹਾਂਜੀ
ਗੁਰਪ੍ਰੀਤ ਮੈਨੂੰ ਕਹਿੰਦਾ ਨਾ ਮਿੱਤਰੋ ਵੀ ਇਹ ਜਿਹੜੀ ਹੈਗੀ ਹੈ ਨਾ ਆਪਣੇ ਘਰੇ ਸੂਈ ਹੋਈ ਆ। ਇਧਰੋਂ ਵੀਡੀਓ ਦਿਖਾਈ ਵੀ ਆਪਾਂ ਵੀਡੀਓ ਦਿਖਾ ਦਈਏ, ਕਈ ਵਾਰ ਕੀ ਕਹਿੰਦਾ ਅਗਲਾ ਕਹਿੰਦਾ ਬੱਚਾ ਲਾ ਕੇ ਨਾ ਮੂਹਰੇ ਦਿਖਾ ਦੇ। ਆਹ ਦੇਖੋ, ਠੀਕ ਹੈ ਨਾ, ਆਹ ਜਿਹੜੀ ਹੈਗੀ ਹੈ ਗਾਂ ਮਿੱਤਰੋ ਸੂਈ ਹੋਈ ਆ ਗਈ ਤੇ ਜੀ ਜੇਰ ਵੀ ਪਈ ਹੋਈ ਆ ਹਨਾ।
ਹਾਂਜੀ, ਜੇਰ ਕੰਪਲੀਟ ਹੈ ਵੀਰੇ।
ਠੀਕ ਆ ਗੁਰਪ੍ਰੀਤ, ਤੇ ਖੋਲੀ ਬਾਈ ਫਿਰ ਆਸ ਮੁਤਾਬਕ ਬਈ ਹੁਣ ਕਿੰਨਾ ਮਤਲਬ ਦੁੱਧ ਪਾ ਦੂਗੀ ਤੇ ਹੁਣ ਕਿੰਨਾ ਤਿਆਰ ਆ?
ਰਮਨ ਬੰਦਾ ਆਪਦਾ ਕੰਡਾ ਲਿਆਵੇ, ਹੁਣ 17 ਲੀਟਰ ਆਪਾਂ ਤਲਾ ਦਾਂਗੇ।
ਹਾਂ ਠੀਕ ਹੈ,
ਹਾਂ, 2 ਦਿਨਾਂ ਨੂੰ ਆਵੇ ਤਾਂ 18-19 ਤੇ ਵੀ ਜਾਊਗੀ, ਦਿਨ ਬ ਦਿਨ ਦੁੱਧ ਵਧੀ ਜਾਂਦੀ ਹੈ।
ਠੀਕ ਆ। ਕਿੰਨਾ ਦੁੱਧ ਪਾਉਣਾ ਚਾਹੀਦਾ ਬਈ ਇਸ ਬੈੜ ਨੂੰ?
ਦੁੱਧ ਵੀਰੇ 25 ਪਲੱਸ ਦੇਊਗੀ।
ਤੇ ਬਈ ਇਹਦਾ ਐ ਪਤਾ ਕੋਈ ਕਿਹੜੇ ਸੀਮਨ ਦੀ ਆ?
ਨਹੀਂ ਵੀਰੇ, ਐਵੇਂ ਮੈਂ ਝੂਠ ਨਹੀਂ ਮਾਰਦੇ।
ਸਹੀ ਗੱਲ ਆ, ਖੋਲ ਫਿਰ ਕਰਾਂ।
ਹਾਂ, ਆਪਾਂ ਲਈ ਹੋਈ ਹੈ।
ਠੀਕ ਹੈ ਗੱਲ, ਲੈ ਵੀ ਸਪਸ਼ਟ ਤੇ ਜਿਹੜੀ ਹੈਗੀ ਨਾ ਸਿੱਧੀ ਗੱਲ ਆ ਬਾਈ, ਇਹ ਜਿਹੜੀ ਹੈਗੀ ਹੈ ਨਾ ਵਹਿੜ ਵੀ ਕੋਈ ਪਤਾ ਨਹੀਂ ਕਿਹੜੇ ਟੀਕੇ ਦੀ ਆ, ਪਰ ਜਿਹੜਾ ਇਹਦਾ ਲੇਵਾ ਨਾ ਉਹ ਪੂਰਾ ਪੱਟਾਂ ਦੇ ਵਿੱਚ ਫਿਕਸ ਗੁਲਾਬੀ ਲੇਵਾ ਆ ਗਿਆ ਤੇ ਐ ਨਹੀਂ ਹੈਗਾ ਡੋਕਲ ਜਿਹਾ ਲੇਵਾ ਹੋਊਗਾ ਵਹਿੜ ਦਾ। ਕੱਦ ਕਾਠ ਵੀ ਪੂਰਾ ਆ ਗਿਆ। ਖੜਾਈ ਕਰਨਾ ਗੁਰਪ੍ਰੀਤ, ਇਹਦਾ ਫਿਰ ਆਪਾਂ ਰੇਟ ਕਿੰਨਾ ਕਰਤਾ ਗੁਰਪ੍ਰੀਤ?
ਰੇਟ ਵੀਰੇ ਇਹਦਾ 1.30 ਕਰਿਆ ਜੀ।
ਜਮਾ ਆਪਾਂ ਹਾਂ ਨਾ ਜਿਵੇਂ ਆਪਾਂ ਦੇਣ ਲੈਣ।
ਹਾਂ ਨਾ, 1.15 ਦੀ ਵੱਛੀ ਦੇਣੀ ਹੈ।
Very good. ਲੋ ਵੀ ਆਹ ਦੇਖ ਲਓ ਜਿਹੜੀ ਹੈਗੀ ਆ 17-18 ਕਿਲੋ ਦੁੱਧ ਇਹਦੇ ਥੱਲੇ ਤਿਆਰ ਮਿਲੂਗਾ। ਲੇਵਾ ਕਰਮ ਵਾਲੀ ਦਾ ਜਿਹੜਾ ਹੈਗਾ ਉਹ ਪੂਰਾ ਚੰਗਾ ਆ ਗਿਆ ਤੇ ਆਹ ਮਗਰ ਜਿਹੜਾ ਹੈਗਾ ਬੱਚਾ। ਤੇ ਗੁਰਪ੍ਰੀਤ ਜਿਵੇਂ ਆਪਣੀ ਤੂੰ ਇੱਕ ਗੱਲ ਤੇਰੀ ਹੋਰ ਲੱਗੀ ਵੀ ਇਹ ਤੂੰ ਆਪਦੀ ਲਿਆਂਦੀ ਹੋਈ ਆ ਗਈ ਤੇਰੀ।
ਲਿਆਂਦੀ ਹੋਈ ਆ ਬਈ ਰਮਨ।
ਠੀਕ ਆ, ਤੇ ਉਹ ਤੇਰੀ ਆ ਗਈ ਜਰਸੀ ਘਰ ਦੀ।
ਉਹ ਮੇਰੀ ਘਰ ਦੀ ਆ ਗਈ।
ਠੀਕ ਆ ਗੁਰਪ੍ਰੀਤ ਬਾਈ, ਨੰਬਰ ਕਿੰਨਾ ਚੱਲਦਾ ਆਪਣੇ ਕੋਲ?
98727 45024 ਜੀ।
ਠੀਕ ਆ। ਲੋ ਵੀ ਮਿੱਤਰੋ, ਇਹ ਬਾਈ ਗੁਰਪ੍ਰੀਤ ਦੇ ਕੋਲੇ ਅੱਜ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਈਆਂ, ਦੋਵੇਂ ਦੀਆਂ ਦੋਵੇਂ ਜਿਹੜੀਆਂ ਆਪਾਂ ਜਿਹੜੀ ਡਿਟੇਲ ਆ ਪੂਰੇ ਸਾਫ਼ ਸ਼ਬਦਾਂ ਦੇ ਵਿੱਚ ਬਾਈ ਨੇ ਦੱਸੀ ਆ। ਚਵਾਈ ਜਿਹੜੀ ਹੈਗੀ ਆ ਤੁਸੀਂ ਇੱਥੇ ਭਲਾ ਦੋ ਡੰਗ ਕਰ ਲਿਓ, ਤੁਹਾਨੂੰ 17 ਹੀ ਮਿਲੂਗਾ ਨਾ ਦੁੱਧ,
ਭਾਵੇਂ ਚਾਰ ਡੰਗ। ਹੁਣ ਤੋਲ ਕੇ 17 ਦੇਵਾਂਗੇ, 2 ਦਿਨਾਂ ਨੂੰ ਆਊਗਾ ਬੰਦਾ 18-19 ਦੇਵਾਂਗੇ।
18 19।
ਹਾਂਜੀ।
Very good. ਤੇ ਲੋ ਵੀ ਕਿਵੇਂ ਲੱਗੀ ਬਾਈ ਦੇ ਜਾਨਵਰ ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ ਜਿੰਨੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ।